ਨੂੰ ਬੈਲੈਂਸ ਵਿਗਾੜ ਦਿੱਤਾ। ਸਾਨੂੰ ਚਾਹੀਦਾ ਸ਼ਾਮ ਨੂੰ 9 ਤੋਂ 10 ਵਜੇ ਤੱਕ ਸੌਂ ਜਾਣਾ ਚਾਹੀਦਾ, ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਤਾਂ ਕਿ ਅਸੀਂ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਉਹਦੀ ਬੜੀ ਮਹਾਨਤਾ ਹੈ। ਇਹ ਉਹਨਾਂ ਵਾਸਤੇ ਜਿਹੜੇ 9-10 ਵਜੇ ਸੌਂ ਜਾਂਦੇ ਨੇ। ਜਿਹਦੀ ਰਾਤ ਡਿਊਟੀ ਹੈ, ਡਾਕਟਰ ਹੈ, ਤੇ ਉਹਨੂੰ ਕੋਈ ਉਹਦੇ ਵਾਸਤੇ ਇਹ ਕੋਈ ਬੰਦਸ਼ ਨਹੀਂ ਹੈ ਕਿ ਉਹਨੇ ਆਪਣੀ ਡਿਊਟੀ ਕਰਨੀ ਹੈ। ਅੰਮ੍ਰਿਤ ਵੇਲੇ ਦੇ ਬਾਰੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਦੋਂ ਅੰਮ੍ਰਿਤ ਵੇਲਾ ਹੁੰਦਾ ਤੇ ਉਦੋਂ ਜਦੋਂ ਅਸੀਂ ਉੱਠਦੇ ਹਾਂ ਤੇ ਸਵੇਰੇ ਮਿਹਦਾ ਵੀ ਸਾਫ਼ ਹੁੰਦਾ ਅਤੇ ਮਨ ਵੀ ਸ਼ਾਂਤ ਹੁੰਦਾ, ਸਰੀਰ ਵੀ ਜਿਹੜਾ ਉਹ ਤਾਕਤ ਫੜ ਲੈਂਦਾ, ਵਾਤਾਵਰਨ ਵੀ ਸ਼ਾਂਤ ਹੁੰਦਾ। ਫਿਰ ਉਸ ਵੇਲੇ ਜਿਹੜੇ ਗੁਰਮੁਖ ਪਿਆਰੇ ਉੱਠ ਕੇ ਪ੍ਰਭੂ ਦਾ ਸਿਮਰਨ ਕਰਦੇ, ਉਹਨਾਂ ਦੀਆਂ ਕਿਰਨਾਂ, ਉਹਨਾਂ ਦੀ ਜਿਹੜੀ ਹੈ, ਉਹਨਾਂ ਦੇ ਔਰਾ ਜਿਹੜਾ ਉਹ ਸਾਰੀ ਹਵਾ ਵਿੱਚ ਘੁਲ ਜਾਂਦਾ, ਹਵਾ ਵੀ ਪਵਿੱਤਰ ਹੁੰਦੀ। ਇਸ ਕਰਕੇ ਉਸ ਸਮੇਂ ਨੂੰ ਸਾਨੂੰ ਵੱਧ ਤੋਂ ਵੱਧ ਉੱਠ ਕੇ ਲਾਭ ਲੈਣਾ ਚਾਹੀਦਾ ਤੇ ਤਾਂ ਕਿ ਅਸੀਂ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਵਿੱਚ ਕਿਹਾ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਪਰਮਾਤਮਾ ਨਾਲ ਜੁੜਦੇ ਹਾਂ, ਸਾਨੂੰ ਲਾਭ ਮਿਲਦਾ। ਫਿਰ ਜਦੋਂ ਦਿਨ ਚੜ੍ਹਦਾ, ਫਿਰ ਭੁੱਖ ਤੇਹ ਚਮਕਦੀ ਹੈ, ਕੰਮ ਦਿਸਣੇ ਸ਼ੁਰੂ ਹੋ ਜਾਂਦੇ ਨੇ, ਸਾਡਾ ਮਨ ਖਿੰਡ ਜਾਂਦਾ, ਮਨ ਜੁੜਦਾ ਨਹੀਂ। ਮਨ ਨੂੰ ਜੋੜਨ ਵਾਸਤੇ ਇੱਕ ਬਹੁਤ ਵਧੀਆ ਤਰੀਕਾ ਹੈ ਜਿਹੜਾ ਅੰਮ੍ਰਿਤ ਵੇਲਾ। ਸੋ ਇਹਨੂੰ ਸਾਂਭਿਆ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤ। ਕਰ।